ਹਨੇਰੀ ਆ ਰਹੀ ਸੀ, ਐਂ ਲੱਗ ਰਿਹਾ ਸੀ ਵੀ ਅੱਜ ਤਾਂ ਕੁਝ ਵੀ ਨਹੀਂ ਬਚਣਾ, ਜਿਹੜਾ ਹਿਸਾਬ ਕਿਤਾਬ ਸੀ। ਐਸੀ ਹਨੇਰੀ ਮੈਂ ਕਦੇ ਜ਼ਿੰਦਗੀ 'ਚ ਦੇਖੀ ਨਹੀਂ।
ਸਫੈਦਾ ਬਾਈ, ਉਹ ਟੁੱਟਣ ਕਾਰਨ ਜਿਹੜਾ ਨੁਕਸਾਨ ਹੋਇਆ ਗਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਫੈਦਾ ਡਿੱਗਿਆ ਨਾ, ਇਹ ਦੇਖ ਸਕਦੇ ਹੋ ਸਫੈਦਾ, ਉਹ ਉੱਥੋਂ ਉੱਪਰੋਂ ਡਿੱਗਿਆ ਇਹ, ਤੇ ਉਸ ਤੋਂ ਬਾਅਦ ਇੱਥੇ ਪਈ ਸੀ ਟੈਂਕੀ, ਤੇ ਟੈਂਕੀ ਸਾਰੀ ਭੰਨਤੀ। ਇਹਦਾ ਦੇਖ ਲਓ ਬਾਈ, ਮੋਟੀਆਂ ਮੋਟੀਆਂ ਪਾਈਪਾਂ ਨੂੰ ਨਾ ਐਦਾਂ ਕਰਕੇ ਮੋੜਤਾ ਬਾਈ। ਤੇ ਉਹ ਦੇਖ ਸਕਦੇ ਹੋ ਵੀ ਬੁਰਾ ਹਾਲ ਕਰਤਾ, ਸਾਰੇ ਪੌਦੇ ਵਿੱਚ ਵਿਛੇ ਪਏ ਨੇ।
ਮਤਲਬ ਇੰਨੀ ਤੇਜ਼ ਹਵਾ, ਇੰਨੀ ਤੇਜ਼ ਬਾਰਿਸ਼ ਕਿ ਉਹਦੇ ਅੱਗੇ ਖੰਭੇ ਵੀ ਸਾਡੇ ਸਾਹਮਣੇ ਟੁੱਟ ਕੇ ਗਿਰਦੇ ਰਹੇ ਨੇ। ਇੱਧਰ ਦਿਖਾਇਆ ਤੁਹਾਨੂੰ ਨਰਸਰੀ ਵਾਲੀ ਸਾਈਡ ਬੜੇ ਥ੍ਰੀ ਫੇਸ।
ਦੋਸਤੋ, 18/4/2025 ਨੂੰ ਬਈ ਜਿਹੜਾ ਤੂਫਾਨ ਆਇਆ ਸੀ ਨਾ, ਉਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਤੂਫਾਨ ਬਈ ਆਇਆ ਕਿੱਥੇ ਕਿੱਥੇ ਹੈਗਾ, ਇੱਕ ਵਾਰ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਆਪਾਂ ਖੜ੍ਹੇ ਆਂ ਬਾਈ ਨਿਊ chandigarh ਨਰਸਰੀ ਧੂਰੀ ਦੇ ਵਿੱਚ, ਜਿੱਥੇ ਬਾਈ ਜੀ ਕੱਲ੍ਹ ਰਾਤ ਲਗਭਗ 5-6 ਇਹਦੇ ਕਰੀਬ ਜਿਹੜਾ ਬਾਈ ਤੂਫਾਨ ਆਇਆ ਗਾ, ਉਹਨੇ ਨੁਕਸਾਨ ਕਾਫੀ ਜ਼ਿਆਦਾ ਕੀਤਾ ਬਾਈ ਨਾ। ਖੜ੍ਹੇ ਆਂਗੇ ਆਪਾਂ ਜਮਾਂ ਰੋਡ ਦੇ ਉੱਤੇ, ਸਾਹਮਣੇ ਹੈਗੀ ਤਾਰਾ ਹਵੇਲੀ, ਤੇ ਬਾਈ ਤਾਰਾ ਹਵੇਲੀ ਦਾ ਵੀ ਸੈੱਡ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿਹੜਾ ਬਾਈ ਉੱਪਰ ਲੱਗਿਆ ਜਿਹੜਾ ਕਵਰ ਸਾਰਾ ਯਾਨੀ ਕਿ ਚੱਕਤਾ ਗਾ, ਇਹ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈਗਾ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਰਾਤ ਵਾਲੇ ਜਿਹੜਾ ਤੂਫਾਨ ਆਇਆ ਸੀ, ਉਹਨੇ ਨੁਕਸਾਨ ਕਿੰਨਾ ਕੀਤਾ। ਨਿਗਾਹ ਮਾਰ ਸਕਦੇ ਹੋ ਬਾਈ, ਆ ਜਾਓ, ਬਾਕੀ ਆਪਾਂ ਅੰਦਰ ਚੱਲਦੇ ਆਂਗੇ। ਸਭ ਤੋਂ ਪਹਿਲਾਂ ਤਾਂ ਬਈ ਇੱਧਰ ਨਿਗਾਹ ਮਾਰ ਲਓ, ਉਹ ਜਿਹੜਾ ਸਫੈਦਾ ਬਾਈ, ਉਹ ਟੁੱਟਣ ਕਾਰਨ ਜਿਹੜਾ ਨੁਕਸਾਨ ਹੋਇਆ ਗਾ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਆ ਜਾਓ, ਆ ਜਾਓ, ਚੱਲਦੇ ਰਹੋ। ਤੇ ਸੈੱਡ ਦਾ ਬਈ ਨੁਕਸਾਨ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਇਹ ਸੈੱਡ ਬਈ ਬਹੁਤ ਵੱਡਾ ਸੈੱਡ ਸੀਗਾ। ਰਾਤ ਜਿਹੜਾ ਬਈ ਸਫੈਦਾ ਡਿੱਗਿਆ ਨਾ, ਇਹ ਦੇਖ ਸਕਦੇ ਹੋ ਸਫੈਦਾ, ਉਹ ਉੱਥੋਂ ਉੱਪਰੋਂ ਡਿੱਗਿਆ ਇਹ, ਤੇ ਉਸ ਤੋਂ ਬਾਅਦ ਇੱਥੇ ਪਈ ਸੀ ਟੈਂਕੀ, ਤੇ ਟੈਂਕੀ ਸਾਰੀ ਭੰਨਤੀ। ਤੇ ਉਸ ਤੋਂ ਬਾਅਦ ਸੈੱਡ ਦੇਖ ਸਕਦੇ ਹੋ, ਹਵਾ ਪੈਣ ਦੇ ਕਾਰਨ ਜਿਹੜਾ ਸੈੱਡ ਬਈ ਡਿੱਗਿਆ, ਤੇ ਉੱਪਰੋਂ ਦੂਜਾ ਬਈ ਇਹ ਸਫੈਦਾ ਡਿੱਗਣ ਦੇ ਕਾਰਨ ਹਨਾ, ਯਾਨੀ ਕਿ ਬਈ ਦੋ ਕਾਰਨ ਜਿਹੜੇ ਬਣ ਗਏ ਹਨਾ। ਦੇਖ ਸਕਦੇ ਹੋ ਵੀ ਥੱਲੇ ਪੌਦੇ ਬਹੁਤ ਸੀ, ਪੌਦਿਆਂ ਦਾ ਤੁਸੀਂ ਹਾਲਤ ਬਈ ਚੈੱਕ ਕਰ ਸਕਦੇ ਹੋ, ਪੌਦਿਆਂ ਦਾ ਬੁਰਾ ਹਾਲ ਕੀਤਾ ਗਾ, ਯਾਨੀ ਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇੱਥੇ ਹੋਇਆ ਗਾ। ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਦੂਜਾ ਸੈੱਡ, ਆ ਜਾਓ ਬਈ। ਤੇ ਬਈ ਦੂਜਾ ਸੈੱਡ ਇਹ ਵਾਲਾ ਨਾ, ਜਿਹਦੇ ਥੱਲੇ ਪੌਦੇ ਰੱਖੇ ਜਾਂਦੇ ਨੇ। ਇਹ ਬਈ ਪੌਦੇ ਹੁੰਦੇ ਨੇ ਇਨਡੋਰ ਵਾਲੇ, ਜਿਹੜੇ ਬਈ ਆਪਾਂ ਅੰਦਰਲੀ ਸਾਈਡ ਪੌਦਿਆਂ ਨੂੰ ਰੱਖਦੇ ਆ ਨਾ ਸਜਾਵਟ ਵਾਸਤੇ, ਉਹ ਸਾਰੇ ਪੌਦੇ ਨੇ। ਤੇ ਉਹ ਇਹਨਾਂ ਸਾਈਡਾਂ ਦੇ ਵਿੱਚ ਜਿਹੜੇ ਰੱਖੇ ਜਾਂਦੇ ਨੇ ਬਈ। ਸੈੱਡ ਬਈ ਕਾਫੀ ਵੱਡੇ ਹੁੰਦੇ ਨੇ, ਤੁਸੀਂ ਇੱਧਰ ਵੀ ਦੇਖ ਸਕਦੇ ਹੋ। ਇਹ ਇਕੱਲਾ ਹਵਾ ਨਾਲ ਹੋਇਆ, ਯਾਨੀ ਕਿ ਵੀ ਇੱਥੇ ਕੁਛ ਵੀ ਨਹੀਂ ਡਿੱਗਿਆ ਹੈਗਾ। ਜਿਹੜੀ ਬਾਈ ਜੀ ਹਨੇਰੀ ਤੂਫਾਨ ਜਿਹੜਾ ਇੰਨਾ ਤੇਜ਼ ਸੀਗਾ, ਤੇ ਉਹਨੇ ਤੁਸੀਂ ਆਪ ਚੈੱਕ ਕਰ ਲਓ ਵੀ ਥੱਲੋਂ ਇਹਦੀ ਬੇਸ ਆ ਜਿਹੜਾ ਬਾਈ ਬੇਸ ਹਿਲਾ ਤਾ ਤੇ ਜਿਹੜਾ ਸੈੱਡ ਡਿੱਗਿਆ। ਦੇਖੋ ਬਈ ਨਾ ਨੁਕਸਾਨ ਤੁਸੀਂ ਆਪ ਚੈੱਕ ਕਰ ਸਕਦੇ ਹੋਗੇ ਵੀ ਕਿੰਨੀਆਂ ਮੋਟੀਆਂ ਮੋਟੀਆਂ ਪਾਈਪਾਂ ਸੀ ਹਨਾ। ਇੱਧਰ ਮਾਰ ਨਿਗਾਹ ਬਾਈ ਹਨਾ, ਦੇਖ ਲਓ ਬਾਈ ਮੋਟੀਆਂ ਮੋਟੀਆਂ ਪਾਈਪਾਂ ਨੂੰ ਨਾ ਐਦਾਂ ਕਰਕੇ ਮੋੜਤਾ ਬਾਈ। ਤੇ ਉਹ ਦੇਖ ਸਕਦੇ ਹੋ ਵੀ ਬੁਰਾ ਹਾਲ ਕਰਤਾ, ਸਾਰੇ ਪੌਦੇ ਵਿੱਚ ਵਿਛੇ ਪਏ ਨੇ ਪੌਦੇ ਬਈ, ਚਾਰੇ ਪਾਸੇ ਬੁਰਾ ਹਾਲ ਹੀ ਹੈਗਾ। ਆਜੋ ਆਪਾਂ ਅੱਗੇ ਚੱਲਦੇ ਆਂਗੇ, ਹੋਰ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ, ਚੱਲਦੇ ਰਹੋ ਨਾਲ ਨਾਲ। ਤੇ ਇਹ ਦੇਖ ਸਕਦੇ ਹੋ ਵੀ ਪੌਦੇ, ਬੜੇ ਬੜੇ ਪੌਦੇ ਜਿਹੜੇ ਡਿੱਗੇ ਪਏ ਨੇ ਗਮਲਿਆਂ ਦੇ ਵਿੱਚ ਵਿੱਚ। ਦੇਖੋ ਬਈ, ਤੁਫਾਨ ਬਈ ਕੁਝ ਜ਼ਿਆਦਾ ਹੀ ਤੇਜ਼ ਸੀ ਹਨਾ, ਜ਼ਿਆਦਾ ਵੀ ਆਇਆ ਗਾ ਇਹ ਇੱਧਰ ਸੰਗਰੂਰ ਏਰੀਏ ਦੇ ਵਿੱਚ, ਮਲੇਰਕੋਟਲੇ ਏਰੀਏ ਦੇ ਵਿੱਚ ਸਾਡੇ ਤੋਂ ਹੈਗਾ ਲਗਭਗ 15 ਕੁ ਕਿਲੋਮੀਟਰ, ਉੱਥੇ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਲੇਕਿਨ ਇੱਧਰੋਂ ਧੂਰੀ ਸੰਗਰੂਰ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੈਗਾ, ਠੀਕ ਆ ਜੀ ਤੂਫਾਨ। ਤੇ ਪੌਦਿਆਂ ਦਾ ਹਾਲਤ ਤੁਸੀਂ ਦੇਖ ਸਕਦੇ ਹੋਗੇ। ਚਲੋ ਕੋਈ ਗੱਲ ਨਹੀਂ, ਪਰ ਬਈ ਜਿਹੜਾ ਇਹ ਸ਼ੈੱਡ ਆ ਨਾ, ਇਹ ਡਿੱਗਣ ਦੇ ਕਾਰਨ ਨੁਕਸਾਨ ਜਿਹੜਾ ਹੈਗਾ, ਕਿਉਂਕਿ ਬਈ ਇਹ ਚੱਕਣਾ ਪਊਗਾ, ਫੇਰ ਦੁਬਾਰੇ ਲਾਉਣਾ ਪਊ, ਲਾਉਣਾ ਪੈਣਾ ਹੀ ਪੈਣਾ ਹੈ ਨਾ, ਜ਼ਰੂਰੀ ਹੈਗਾ। ਲੈ ਬਈ ਇੱਕ ਆਹ ਸਾਈਡ ਤੁਸੀਂ ਦੇਖ ਸਕਦੇ ਹੋਗੇ, ਇੱਥੇ ਪਾਈ ਹੋਈ ਸੀ ਇੱਦਾਂ ਕਰਕੇ ਹਰੀ ਚਾਦਰ, ਜ਼ਿਆਦਾ ਹਨੇਰੀ ਹੋਣ ਕਾਰਨ ਇਹ ਵੀ ਚੱਕਤੀ ਨਾ। ਤੇ ਤੁਹਾਨੂੰ ਸਾਈਡ ਜਿਹੜਾ ਦੂਜੀ ਸਾਈਡ ਤੋਂ ਆਪਾਂ ਦਿਖਾਉਂਦੇ ਆਂਗੇ ਵੀ ਕਿੰਨਾ ਜਿਹੜਾ ਨੁਕਸਾਨ ਕੀਤਾ। ਗੁਰਪ੍ਰੀਤ ਇੱਧਰ ਮਾਰ ਦੇ ਨਿਗਾਹ ਬਈ ਹਨਾ, ਇਹ ਸਾਈਡ ਦੀ ਦੂਜੀ ਸਾਈਡ ਹੈਗੀ, ਤੁਸੀਂ ਆਪ ਹੀ ਦੇਖ ਸਕਦੇ ਹੋਗੇ, ਜਮਾਂ ਬਿਲਕੁਲ ਹੀ ਖਤਮ ਕਰਤਾ ਬਈ ਹਨਾ, ਬਿਲਕੁਲ ਹੀ ਖਤਮ ਕਰਤਾ। ਤੇ ਆ ਜਾਓ ਬਈ ਅੰਦਰ ਚੱਲਦੇ ਆਂਗੇ ਆਪਾਂ, ਚੱਲਦੇ ਚੱਲਦੇ। ਸੋਨੀ ਬਾਈ, ਲਓ ਜੀ ਬਾਈ ਆਪਣੇ ਨਾਲ ਨੇ ਸੋਨੀ ਬਾਈ ਜਿਹੜੇ ਇਸ ਨਰਸਰੀ ਦੇ ਓਨਰ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਬਾਈ ਜੀ। ਕੀ ਹੋਇਆ ਬਾਈ ਜੀ?
ਹੋਇਆ ਤਾਂ ਦੇਖ ਲਓ ਕੁਦਰਤੀ ਮਤਲਬ ਕਹਿਰ ਹੈ।
ਕੁਦਰਤੀ ਕਹਿਰ ਹੈ ਜੀ। ਕਿੰਨੇ ਕੁ ਵਜੇ ਦਾ ਟਾਈਮ ਸੀ?
ਕੱਲ੍ਹ ਸਮਾਂ 5:30 ਪੌਣੇ 6 ਦਾ ਸੀਗਾ ਤਕਰੀਬਨ।
5:30 ਪੌਣੇ 6 ਦਾ ਟਾਈਮ ਸੀਗਾ ਜੀ
ਦੇਖ ਲਓ ਤੁਹਾਡੇ ਸਾਹਮਣੇ ਹੀ ਆ ਵੀ ਬਹੁਤ ਜ਼ਿਆਦਾ ਅੰਧੇਰੀ ਬਾਰਿਸ਼ ਹਨਾ।
ਹਾਂ ਜੀ,
ਜ਼ਿਆਦਾਤਰ ਜਿਹੜੇ ਰੋਡ ਸਾਈਡ ਆਪਣੇ ਸਫੈਦੇ ਖੜੇ ਆ ਨਾ ਜੀ, ਉਹਦੇ ਕਰਕੇ ਆਪਣਾ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ,
ਸਫੈਦੇ ਟੁੱਟ, ਹਾਂ, ਸਫੈਦੇ ਸਾਰੇ ਟੁੱਟ ਕੇ ਸਿੱਧੇ ਆਪਣੇ ਮਤਲਬ ਜਿਹੜਾ ਸ਼ੈੱਡ ਹੈ, ਪੋਲੀ ਹਾਊਸ ਬਣੇ ਹੋਏ ਨੇ, ਉਹਨਾਂ ਦੇ ਉੱਪਰ, ਦੋਨਾਂ ਦੇ ਉੱਪਰ ਹੀ ਗਿਰ ਗਏ।
ਉਹ ਸਫੈਦੇ ਕਰਕੇ ਜ਼ਿਆਦਾ ਹੋ ਗਿਆ ਨਾ। ਹਾਂਜੀ, ਠੀਕ ਆ।
ਇਸ ਕਰਕੇ ਆਪਣਾ ਜ਼ਿਆਦਾ ਨੁਕਸਾਨ ਹੋਇਆ। ਹਵਾ ਨੇ ਤਾਂ ਕੀਤਾ ਹੀ ਕੀਤਾ ਬੂਟਿਆਂ ਦੇ, ਜ਼ਿਆਦਾ ਕੁਦਰਤ ਨੇ ਕਰਨਾ ਸੀ ਉਹ ਤਾਂ ਹੋਇਆ ਹੀ ਹੋਇਆ, ਨਾਲ ਨਾਲ ਮਤਲਬ ਸਫੈਦਿਆਂ ਨਾਲ ਵੱਧ ਹੋਇਆ।
ਹਵਾ ਨੇ ਤਾਂ ਕੀਤਾ ਹੀ ਕੀਤਾ ਜ਼ਿਆਦਾ ਜੀ। ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ, ਜਾਨੀ ਤੋਂ ਬਚੇ ਹੋਏ ਹਨਾ।
ਬਾਕੀ ਜਾਨੀ ਮਾਲੀ ਨੁਕਸਾਨ ਤੋਂ ਆਪਾਂ ਬਚਤ ਰਹਿ ਗਏ। ਹਾਂ, ਉਹਦਾ ਰੱਬ ਦਾ ਬਹੁਤ ਸ਼ੁਕਰ ਆ ਵੀ ਉਹਦਾ।
ਉਦੋਂ ਤੁਸੀਂ ਇੱਥੇ ਸੀਗੇ ਜਦੋਂ ਇਹ ਆਈ ਹੈ ਹਨੇਰੀ ਆਈ ਹੈ ਜੀ?
ਮੈਂ ਹਾਂਜੀ ਹਾਂ, ਮੈਂ ਪਾਣੀ ਲਾ ਰਿਹਾ ਸੀਗਾ ਤੇ ਮੈਨੂੰ ਐਂ ਸੀ ਵੀ ਤਾਰਾਂ ਟੁੱਟ ਜਾਣੀਆਂ ਨੇ, ਹਵਾ ਹੁਵਾ ਦਾ ਬੱਦਲ ਬਣਿਆ ਹੋਇਆ ਸੀਗਾ ਇਸ ਕਰਕੇ।
ਹਾਂਜੀ, ਠੀਕ ਹੈ ਜੀ,
ਉਸ ਤੋਂ ਬਾਅਦ ਬਸ ਐਸਾ ਉਹ ਆਇਆ ਬਰੋਲਾ ਵੀ ਮਤਲਬ ਪੂਰੀ ਤੇਜ਼ ਹਨੇਰੀ ਆਈ ਆ, ਜਿਹਦੇ ਕਰਕੇ ਇਹ ਬਹੁਤ ਜ਼ਿਆਦਾ ਨੁਕਸਾਨ।
ਠੀਕ ਹੈ ਜੀ। ਤੁਸੀਂ ਦੇਖਿਆ ਹਨਾ ਜੀ, ਅੱਖੀਂ ਦੇਖਿਆ ਗਾ, ਕਿਵੇਂ ਲੱਗ ਰਿਹਾ ਸੀ ਉਦੋਂ ਜਦੋਂ ਜਾਣੀ ਕਿ ਹਨੇਰੀ ਆ ਰਹੀ ਸੀਗੀ, ਤੂਫਾਨ ਆ ਰਿਹਾ?
ਹਨੇਰੀ ਆ ਰਹੀ ਸੀ, ਐਂ ਲੱਗ ਰਿਹਾ ਸੀ ਵੀ ਅੱਜ ਤਾਂ ਕੁਝ ਵੀ ਨਹੀਂ ਬਚਣਾ, ਜਿਹੜਾ ਹਿਸਾਬ ਕਿਤਾਬ ਦੀ।
ਅੱਛਾ ਜੀ,
ਐਸੀ ਹਨੇਰੀ ਮੈਂ ਕਦੇ ਜ਼ਿੰਦਗੀ 'ਚ ਦੇਖੀ ਨਹੀਂ ਹੈਗੀ।
ਅੱਛਾ ਜੀ,
ਮਤਲਬ ਇੰਨੀ ਤੇਜ਼ ਹਵਾ, ਇੰਨੀ ਤੇਜ਼ ਬਾਰਿਸ਼ ਕਿ ਉਹਦੇ ਅੱਗੇ ਖੰਭੇ ਵੀ ਸਾਡੇ ਸਾਹਮਣੇ ਟੁੱਟ ਕੇ ਗਿਰਦੇ ਰਹੇ ਨੇ।
ਹਾਂਜੀ
ਇੱਧਰ ਦਿਖਾਇਆ ਤੁਹਾਨੂੰ ਨਰਸਰੀ ਵਾਲੀ ਸਾਈਡ, ਬੜੇ 3 ਫੇਜ਼ ਦੀ ਲਾਈਨ ਆ, ਸਾਰਾ ਕੁਝ ਹੀ ਗਿਰ ਗਿਆ, ਟਰਾਂਸਫਾਰਮ ਤੱਕ ਵੀ ਸਾਰੇ ਪਿੱਛੇ ਗਿਰ ਗਏ ਸਾਰੇ।
ਹਾਂਜੀ ਹਾਂਜੀ ਹਾਂਜੀ। ਬਹੁਤ ਸਾਲ ਹੋ ਗਏ ਮੈਨੂੰ ਲੱਗਦਾ ਵੀ ਐਸਾ ਤੂਫਾਨ ਤਾਂ ਨਹੀਂ ਆਇਆ ਕਦੇ।
ਐਸਾ ਤੂਫਾਨ ਹੀ ਕਹਿ ਸਕਦੇ ਹਾਂ ਇਹਨੂੰ, ਕੀ ਕਹਿ ਸਕਦੇ ਹਾਂ ਵੀ ਤੂਫਾਨ ਤੋਂ ਵੀ ਬੜੀ ਗੱਲ ਹੈ ਬਾਬਾ, ਜੇ ਕੋਈ ਹੋਰ ਸਾਬਤ ਹੋਵੇ ਨਾ ਆਪਾਂ ਉਹ ਵੀ ਕਹਿ ਦਈਏ ਵੀ ਉਹ ਤੋਂ ਵੀ ਬੜਾ ਚੀਜ਼ ਸੀਗੀ।
ਹਾਂ ਜੀ, ਤੂਫਾਨ ਤੋਂ ਬੜੀ ਗੱਲ। ਹਾਂਜੀ, ਠੀਕ ਹੈ ਜੀ,
ਐਡੇ ਭਾਰੀ ਭਾਰੀ ਗੱਡੇ ਹੋਏ ਮਤਲਬ ਸਾਰੇ ਪੋਲੀ ਹਾਊਸ ਗਿਰ ਗਏ ਆਪਣੇ, ਬਹੁਤ ਭਾਰੀ ਨੁਕਸਾਨ ਹੋਇਆ।
ਸਹੀ ਹੈ, ਠੀਕ ਹੈ। ਲੈ ਵੀ ਹੋਰ ਦਿਖਾਉਣਾ ਹੈ ਆਪਾਂ ਤੁਹਾਨੂੰ ਨਾ, ਇੱਧਰ ਦੇਖ ਸਕਦੇ ਹੋ ਕਿ ਪੌਦਿਆਂ ਦਾ ਤਾਂ ਨਹੀਂ ਇੰਨਾ ਹੋਇਆ ਜੀ?
ਨਹੀਂ, ਪੌਦੇ ਠੀਕ ਨੇ ਜੀ, ਪੌਦੇ ਤਾਂ ਸਾਰਾ ਠੀਕ ਆ, ਮੇਨ ਆਪਣਾ ਪੋਲੀ ਹਾਊਸ ਦਾ ਹੀ ਹੋਇਆ ਜ਼ਿਆਦਾ।
ਪੋਲੀ ਹਾਊਸ ਦਾ ਜ਼ਿਆਦਾ ਹੋਇਆ ਜੀ।
ਉਹਦਾ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਪੰਨੇ ਪੁੰਨੇ ਤੇ ਸਾਰੇ ਖੰਭੇ ਖੁੰਭੇ ਪੱਟ ਤੇ ਤੁਸੀਂ ਦਿਖਾਏ ਉਹ ਵੀਡੀਓ 'ਚ ਬਣਾਈ ਹੈ ਵੀ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ, ਠੀਕ, ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਠੀਕ ਹੈ ਜੀ। ਕਿੰਨੇ ਕੁ ਰੁਪਏ ਦਾ ਨੁਕਸਾਨ ਆਪਾਂ ਕਹਿ ਸਕਦੇ ਹਾਂ ਵੀ
ਮੰਨ ਕੇ ਚੱਲੀਏ ਵੀ ਆਈਡੀਆ ਤਾਂ ਹਜੇ ਕੁਝ ਹੈ ਨਹੀਂ, ਦੇਖੋ ਲੇਬਰ ਖਰਚਾ ਬਹੁਤ ਪੈਣਾ।
ਹਾਂਜੀ, ਠੀਕ ਹੈ ਜੀ।
7-8 ਲੱਖ ਰੁਪਏ ਦਾ ਤਾਂ ਪੋਲੀ ਹਾਊਸ ਹੀ ਬਣਿਆ ਹੋਣਗੇ।
7-8 ਲੱਖ ਰੁਪਏ ਦਾ ਜੀ।
ਹਾਂਜੀ ਹਾਂ, ਦੋਨੇ ਪੋਲੀ ਹਾਊਸ ਜਿਹੜੇ ਬਣੇ ਨੇ, ਵੱਡੇ ਵੱਡੇ ਨੇ ਨਾ, ਇਹ ਜਮਾਂ ਹੀ ਦੇਖ ਲਓ ਤੁਸੀਂ, ਤਹਿਸ ਮਹਿਸ ਹੋ ਗਏ, ਪ੍ਰੈਸ ਹੀ ਕਰਤੇ ਸਾਰੇ, ਇਕੱਠੇ ਹੋ ਗਏ।
ਹਾਂ ਜੀ, ਠੀਕ ਹੈ ਜੀ, ਸਹੀ ਗੱਲ ਹੈ। ਦੁਬਾਰੇ ਬਣਾਉਣੇ ਪੈਣਗੇ ਨਾ ਹੁਣ ਜਿਵੇਂ।
ਦੁਬਾਰਾ ਬਣਾਉਣੇ ਪੈਣਗੇ ਜੀ, ਉਹ ਸਾਰਾ ਮਤਲਬ ਕਰਨਾ ਹੀ ਪੈਣਾ ਹੁਣ ਦੁਬਾਰਾ।
ਠੀਕ ਹੈ ਜੀ। ਤੇ ਇੱਕ ਆਹ ਇੱਧਰ ਝੋਪੜੀ ਬਣੀ ਹੋਈ ਸੀ, ਮੈਨੂੰ ਲੱਗਦਾ ਇਹ ਵੀ।
ਹਾਂ, ਝੋਪੜੀ ਵੀ ਕੁਛ ਛੱਡਿਆ ਹੀ ਨਹੀਂ ਜੀ।
ਚਲੋ ਇਹ ਤਾਂ ਚਲੋ ਕੁਛ ਵੀ ਨਹੀਂ ਹੈਗੀ, ਦੇਖ ਸਕਦੇ ਹੋ ਇੰਨੀ ਹੈਵੀ ਹੈਵੀ ਚੱਕ ਕੇ ਮਾਰੇ ਨਾ ਪੈਪ।
ਹਾਂ ਜੀ ਹਾਂ, ਹਾਂ, ਬਹੁਤ ਭਾਰੀ ਨੁਕਸਾਨ ਹੈ ਜੀ।
ਚਲੋ ਠੀਕ ਆ ਸੋਨੀ ਬਾਈ, ਧੰਨਵਾਦ ਜੀ।
ਠੀਕ ਹੈ ਜੀ ਬਾਈ ਜੀ।
ਇਹ ਮਿੱਤਰੋ ਆ ਜਾਓ। ਤੇ ਹੋਰ ਬਈ ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋਇਆ ਨਾ, ਉਹਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਬਈ। ਕੱਲ੍ਹ ਵਾਲਾ ਤੂਫਾਨ ਬਾਈ ਕਹਿੰਦਾ ਵੀ ਬਈ ਮੈਨੂੰ ਲੱਗਦਾ ਵੀ ਉਰੇ ਨਰਸਰੀ ਨੂੰ ਕਾਫੀ ਸਾਲ ਹੋ ਗਏ ਵੀ ਐਸਾ ਤੂਫਾਨ ਜਿਹੜਾ ਕਦੇ ਵੀ ਨਹੀਂ ਆਇਆ, ਜਿਹੜਾ ਬਈ ਰਾਤ ਆਇਆ ਹਨਾ। ਮੇਰੀ ਉਮਰ ਹੋ ਗਈ ਲਗਭਗ 30 ਸਾਲ ਦੀ, ਤੇ 30 ਸਾਲ ਦੇ ਵਿੱਚ ਬਈ ਮੈਂ ਐਡਾ ਤੂਫਾਨ ਨਹੀਂ ਦੇਖਿਆ ਕਦੇ ਜਿਹੜਾ ਰਾਤ ਆਇਆ ਸੀਗਾ। ਬਈ ਸਾਡੇ ਵੀ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈਗਾ, ਤੇ ਤੁਹਾਡੇ ਕੀ ਕੀ ਨੁਕਸਾਨ ਹੋਇਆ ਹੈਗਾ ਤੇ ਮਾੜਾ ਹੋਇਆ ਹੈਗਾ, ਵਾਹਿਗੁਰੂ ਜ਼ਰੂਰ ਲਿਖਿਓ, ਦੱਸੋ ਬਈ ਕਮੈਂਟ ਕਰਕੇ। ਧੰਨਵਾਦ ਜੀ।